ਉਹ ਮੇਰੀ ਘਰ ਵਾਲੀ ਸਾਰੀ ਰਾਤ ਸੁੱਤੀ ਨਹੀਂ।
ਤੇ ਮੈਂ ਤੇਰੀ ਜਨਾਨੀ ਲੋਰੀ ਦੇ ਕੇ ਸਵਾਉਣੀ ਸੀ? ਸੌਂ ਜਾ ਬੱਬੂਆ, ਮਾਣੋ ਬਿੱਲੀ ਆਈ ਆ। ਹੈਂ?
ਕੱਲ ਰਾਤ ਸਾਰਾ ਪਿੰਡ ਸੂਲੀ ਤੇ ਟੰਗਿਆ ਪਿਆ ਸੀ ਤੇ ਸਰਪੰਚਣੀ ਘਰੇ ਆਰਾਮ ਨਾਲ ਸੁੱਤੀ ਪਈ ਸੀ।
ਮੈਂ ਨਾ ਆਪਣਾ ਫਰਜ਼ ਹੀ ਪੂਰਾ ਕਰ ਰਹੀ ਸਾਂ। ਨਾ ਤੇ ਚੋਰ ਦੇ ਨਾਲ ਉਹਦੇ ਹੋਰ ਕੋਈ ਚਾਰ ਸਾਥੀ ਹੁੰਦੇ, ਤੁਸੀਂ ਤਾਂ ਸਾਰੇ ਜਾਣੇ ਉਹਦੇ ਮਗਰ ਭੱਜ ਗਏ ਸੀ। ਅਗਲੇ ਪਿੱਛੋਂ ਸਾਰਿਆਂ ਦੇ ਘਰ ਲੁੱਟ ਕੇ ਲੈ ਜਾਂਦੇ ਫੇਰ, ਹੈਂ?
ਪਿੰਡ ਵਾਲਿਓ, ਸਰਪੰਚੀ ਮੈਨੂੰ ਦੇ ਦਿਓ, ਇਹਨੂੰ ਚੌਕੀਦਾਰਾ ਦੇ ਦਿਓ, ਰਾਖੀ ਬਹੁਤ ਸੋਹਣਾ ਕਰਦਾ।
ਸਾਰੇ ਪਿੰਡ ਵਾਲੇ ਮੇਰੇ ਕੋਲ ਕੰਮ ਲੈਣ ਆਉਂਦੇ ਆ ਤੇ ਤੂੰ ਜਦੋਂ ਆਉਣਾ ਸਰਪੰਚੀ ਮੰਗਣ ਆਉਣਾ। ਤੈਨੂੰ ਥਾਲੀ 'ਚ ਪਰੋਸ ਕੇ ਨਾ ਦੇ ਦੇਵਾਂ ਸਰਪੰਚੀ, ਹੈਂ? ਮੈਨੂੰ ਪਤਾ ਸਾਰੀ ਗੱਲ ਦਾ, ਤੁਸੀਂ ਮਿੱਟੀ ਪਾਓ ਉਹਦੇ ਤੇ। ਤੁਸੀਂ ਸਾਰਿਆਂ ਨੇ ਹੁਣ ਇੰਜ ਕਰਨਾ ਬਈ ਤੁਹਾਨੂੰ ਕੋਈ ਆ ਕੇ ਕੁਝ ਪੁੱਛੂਗਾ ਨਾ, ਤੁਸੀਂ ਕਹਿ ਦਿਓ ਬਈ ਜਾਨਵਰ ਜੂਨਵਰ ਖਾ ਗਏ ਹੋਣੇ, ਸਾਨੂੰ ਨਹੀਂ ਪਤਾ। ਮੁੱਕਰ ਜਿਓ, ਤੁਹਾਨੂੰ ਕੁਝ ਨਹੀਂ ਪਤਾ। ਮੈਂ ਹੈਗੀ ਆ ਨਾ ਸਰਪੰਚਣੀ, ਸਾਰਾ ਕੁਝ ਸਾਂਭ ਲੂੰ, ਫਿਕਰ ਨਹੀਂ ਕਰਨਾ।
ਫੁੱਫੜ ਤਾਂ ਇੱਧਰ ਆਇਆ ਹੋਇਆ। ਅੱਜ ਪਾਲੀ ਨੂੰ ਮਿਲਣ ਦਾ ਮੌਕਾ ਹੈ।
ਪਹਾੜ ਸਿਆਂ, ਤੂੰ ਸੱਚ ਕਹਿਣਾ, ਸਰਪੰਚਣੀ ਕੋਲੋਂ ਕੁਝ ਨਹੀਂ ਹੋਣਾ। ਕਰਦਾ ਕੋਈ ਜੁਗਾੜ।
ਆਹੋ, ਚਲੋ ਬਾਈ।
ਆਜੋ ਆਜੋ।
ਤੂੰ ਸੱਚੀ ਆ ਗਿਆ?
ਤੂੰ ਬੁਲਾਵੇਂ ਮੈਂ ਨਾ ਆਵਾਂ? ਤੂੰ ਤਾਂ ਮੈਨੂੰ ਮਰੇ ਪਏ ਨੂੰ ਵੀ ਆਵਾਜ਼ ਮਾਰ ਲੈਣਾ ਤਾਂ ਵੀ ਉੱਠ ਕੇ ਆ ਜਾ।
ਹਾਏ, ਐ ਨਾ ਕਹਿ, ਮਰੇ ਤੇਰੇ ਦੁਸ਼ਮਣ।
ਐ ਤਾਂ ਯਾਰ ਫਿਰ ਤੇਰਾ ਫੁੱਫੜ ਹੀ ਬੁੜਕ ਜੂ।
ਉਹ ਕੀ ਤੇਰੇ ਦੁਸ਼ਮਣ ਨੇ? ਹਰ ਇੱਕ ਮਾਂ-ਬਾਪ ਨੂੰ ਹੁੰਦਾ ਹੈ ਕਿ ਉਹਨਾਂ ਦੀ ਧੀ ਜਿਹੜੇ ਵੀ ਘਰ ਜਾਵੇ ਰਾਣੀਆਂ ਵਾਂਗੂ ਰਵੇ। ਨਾਲੇ ਤੈਨੂੰ ਤਾਂ ਪਤਾ ਹੀ ਹੈ, ਫੁੱਫੜ ਜੀ ਨੇ ਕਦੇ ਵੀ ਮੈਨੂੰ ਆਪਣੀ ਧੀਆਂ ਤੋਂ ਘੱਟ ਨਹੀਂ ਸਮਝਿਆ। ਫੁੱਫੜ ਜੀ ਮੈਨੂੰ ਉੱਥੇ ਹੀ ਵਿਆਹੁਣਗੇ ਜਿੱਥੇ ਅਗਲਾ ਟੁੰਮਾਂ ਦਾ ਛੱਜ ਪਾਊ।
ਉਹ ਤੂੰ ਇੱਕ ਛੱਡ, ਦੋ ਛੱਜ ਪਾ ਕੇ ਦੂੰ ਟੂਮਾਂ ਦੇ। ਯਾਰ ਕੋਈ ਆ ਨਾ ਜਾਵੇ, ਬਸ ਇੱਕ ਮਿੱਠੀ ਦੇ ਦੇ।
ਮੈਨੂੰ ਸੰਗ ਲੱਗਦੀ ਆ।
ਜੇ ਤੈਨੂੰ ਸੰਗ ਲੱਗਦੀ ਆ ਤੂੰ ਅੱਖਾਂ ਬੰਦ ਕਰ ਲੈ। ਯਾਰ ਮੈਂ ਜਦੋਂ ਤੈਨੂੰ ਅੱਖਾਂ ਬੰਦ ਕਰਨ ਨੂੰ ਕਹਿੰਦਾ ਤੂੰ ਅੱਖਾਂ ਕੱਢਣ ਕਿਉਂ ਲੱਗ ਜਾਂਦੀ ਹੈ?
ਚੱਲ ਠੀਕ ਹੈ, ਛੇਤੀ ਕਰ। ਇੱਕ ਮਿੰਟ ਦੇਖੀ ਕਿਤੇ ਕੋਈ ਆ ਨਾ ਜਾਵੇ।
ਨਾ ਹੁਣ ਕੀ ਹੋ ਗਿਆ? ਯਾਰ ਇੱਥੇ ਕਿਹੜਾ
ਆ ਆ ਆ
ਆ ਗਏ? ਮੈਂ ਇਹਨੂੰ ਦੱਸ ਰਿਹਾ ਸੀ ਕਿ ਭੂਤਾਂ ਹੁੰਦੀਆਂ ਨਹੀਂ, ਡਰਨ ਦੀ ਜਮੀ ਲੋੜ ਨਹੀਂ।
ਨਹੀਂ ਹਾਂ,
ਭੂਤਾਂ ਨਹੀਂ ਹੁੰਦੀਆਂ, ਡਰਨਾ ਡਰਨਾ ਨਹੀਂ।
ਹਾਂ ਬਿਲਕੁਲ। ਕਾੜ ਓਏ ਓਏ, ਦਰਵਾਜ਼ਾ ਇੱਧਰ ਹੈ।
ਹਾਂਜੀ, ਦਰਵਾਜ਼ਾ ਤਾਂ ਉਧਰ ਹੈ, ਮੈਂ ਵੀ ਉਧਰ।
ਹਾਂ ਖੜ ਜਾ। ਤੈਨੂੰ ਪਤਾ ਹੈ ਤੇਰਾ ਰਿਸ਼ਤਾ ਇਹਦੇ ਨਾਲ ਟੁੱਟ ਚੁੱਕਾ।
ਹਾਂਜੀ, ਉਹ ਤੁਸੀਂ ਤੜਾਇਆ ਸੀ।
ਹਾਂਜੀ, ਤੇ ਜੇ ਤੁਸੀਂ ਮੈਨੂੰ ਹੁਣ ਇੱਥੇ ਦੁਬਾਰਾ ਨਜ਼ਰ ਆਏ ਤੇ ਪੁੱਤ ਤੇਰੀਆਂ ਹੱਡੀਆਂ ਵੀ ਟੁੱਟ ਸਕਦੀਆਂ। ਹੁਣ ਉੱਡ ਜਾ, ਉਧਰ ਨਹੀਂ ਇੱਧਰ ਉੱਡ।
ਹਾਂਜੀ ਹਾਂ।
ਚੱਲ ਮੈਂ
ਚੱਲ ਦਫਾ ਹੋ ਜਾ ਇੱਥੋਂ, ਦਫਾ।
ਰੁਕ ਭਗਤ ਨਹੀਂ ਰੁਕ, ਤੈਨੂੰ ਨਹੀਂ ਕਹਿ ਰਹੇ ਬਾਬੇ, ਇਹ ਪ੍ਰੇਤ ਆਤਮਾ ਨੂੰ ਕਹਿ ਰਹੇ ਨੇ।
ਕਦੋਂ ਤੋਂ ਆਇਆ ਇਸ ਘਰ ਵਿੱਚ? ਕਦੋਂ ਤੋਂ ਆਇਆ ਇਸ?
ਬਾਬਾ ਜੀ, ਜਦੋਂ ਦਾ ਵਿਆਹ ਹੋਇਆ ਉਦੋਂ ਦੀ ਚਿੰਬੜੀ ਆ।
ਬਾਬਾ ਜੀ, ਇਹ ਤਾਂ ਕੱਲ ਦੀ ਗੱਲ ਹੈ, ਪਤਾ ਨਹੀਂ ਹਵੇਲੀ 'ਚ ਕੀ ਦੇਖ ਕੇ ਆਇਆ।
ਭਗਤਣੀਏ।
ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ ਚੈਨਲ ਤੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਫੋਲੋ ਵੀ।